ਉਹ ਭੰਤੇ ਵੀਰ, ਮੇਰਾ ਯਾਰ ਫੋਨ ਖਰਾਬ ਹੋ ਗਿਆ, ਦੇਖੀ ਇੱਥੋਂ ਜੇ ਔਖਾ ਥੋੜਾ ਜਿਹਾ ਚਲਾਉਣਾ ਮੈਂ, ਬਾਰ-ਬਾਰ ਸਭ ਕੁਝ ਕੱਟਿਆ ਜਾਂਦਾ ਵਾ। ਹੈ ਭੰਤੇ ਵੀਰ, ਕਿਸੇ ਤੁਸੀਂ ਤਾਂ ਨਹੀਂ ਮੇਰਾ ਫੋਨ ਖਰਾਬ ਕਰਾਤਾ? ਬਈ ਦੇਖੋ ਦੇਖੋ, ਚੰਨੀ ਦੇ ਫੋਨ 'ਚ ਕੀ ਆ ਇਹੋ ਜਿਹਾ ਜਿਹੜਾ ਸਾਰੇ ਕੰਮ ਕਰ ਲੈਂਦਾ ਵਾ? ਦੱਸੀ ਭੰਤੇ ਵੀਰ। ਉਹ ਲੈ ਚੰਨੀ, ਤੂੰ ਤਾਂ ਸਾਰੇ ਕੰਮ ਕਰ ਲੈਨਾ ਵਾ, ਫੋਨ ਤਾਂ ਤੂੰ ਹਲੇ ਹੁਣ ਲੋਡ ਕਰ ਕੁਰ ਕੇ ਹਟਿਆ ਮੈਂ ਸਾਰੇ ਲੋਕਾਂ ਦੇ ਹੈ, ਤੂੰ ਆਪ ਦਾ ਫੋਨ ਹੀ ਲੋਡ ਕਰਨਾ ਭੁੱਲ ਗਿਆ। ਇਹ ਦੱਸ ਕਿਹੜੀ ਗੱਲ ਹੋਈ ਭੰਤੇ? ਹੈ ਚੰਨੀ, ਇਹ ਦੱਸ ਯਾਰ ਕਿਹੜੀ ਗੱਲ ਹੋਈ? ਨਾਲੇ ਅਸੀਂ ਤੇਰਾ ਫੋਨ ਕਿਉਂ ਹੈਕ ਕਰਾਉਣਾ ਵਾ? ਤੇਰੇ ਫੋਨ 'ਚ ਕਿਹੜਾ ਬਹੁਤ ਉਹ ਚੱਜ ਦੀਆਂ ਚੀਜ਼ਾਂ ਨੇ ਭਰਾਵਾ। ਅਸੀਂ ਨਹੀਂ ਭਰਾਵਾ ਤੇਰਾ ਫੋਨ ਚੁਕਾਇਆ ਚੁਕਾਇਆ, ਤੂੰ ਕੇਜਰੀਵਾਲ ਤੋਂ ਪੁੱਛ ਲਾ, ਉਹ ਹੋਵੇ ਪਿੰਡ ਦਾ ਵੀਰ ਐ ਜਾਂ ਚਲਾਕ, ਅਸੀਂ ਨਹੀਂ ਹੈਗੇ ਐਜੇ। ਉਹ ਭੰਤੇ ਵੀਰ, ਚੱਲ ਉਸਤਾਦ ਤਾਂ ਮੈਂ ਹੈ ਹੀ ਆ, ਮੈਨੂੰ ਪਤਾ ਸਾਰੇ ਕੰਮਾਂ ਦਾ, ਪਰ ਮਾੜੇ ਟਾਈਮ ਦਾ ਪਤਾ ਨਹੀਂ ਹੁੰਦਾ ਕਿਦੋਂ ਉਸਤਾਦਾਂ ਦਾ ਵੀ ਘੁੱਗਾ ਚਿੱਤ ਹੋ ਜਾਵੇ। ਮੈਂ ਤਾਂ ਡਰਦਾ ਥੋੜਾ ਜਿਹਾ ਵੀ ਮੇਰੀ ਜਾਣਕਾਰੀ ਫੋਨ ਵਾਲੀ ਕਿਤੇ ਲੀਕ ਨਾ ਹੋ ਜੇ ਤੁਹਾਡੇ ਵਰਗਿਆਂ ਕੋਲ।